ਗੁਰਪ੍ਰੀਤ।
ਵਿਨੈ ਕੁਮਾਰ।
115 ਕਿਲੋ ਕਰਦੇ ਛੋਟੇ।
ਲੁਧਿਆਣਾ। ਬੋਲੇ।
ਗੋਲਡ ਬਾਏ ਆਸ਼ੀਸ਼ ਕੁਮਾਰ।
ਸਪੋਰਟਸ ਕਿੱਦਾਂ ਕਰਨੀ ਚਾਹੀਦੀ ਆ ਤੇ ਕਿਉਂ ਕਰੀਦੀ ਆ, ਤੇ ਤੁਹਾਡਾ ਤੇ ਮਾਂ ਪਿਓ ਦਾ ਨਾਮ ਹੋਣਾ ਚਾਹੀਦਾ ਵਾ ਤੁਹਾਡੇ ਬੱਚੇ ਦੀ ਪਛਾਣ। ਇਹ Madam please, madam please, please, ਕਿਉਂਕਿ ਜਦ ਇਹ ਉਹ ਮਹਾਨ ਹਸਤੀ ਆ, ਇੱਕ ਜਿਹੜਾ ਅਜੂਬਾ ਬੰਦਾ ਕਰਦਾ ਤੇ ਨਾਮ ਉਹਦਾ ਹੈਗਾ ਖੇਡ ਦੇ ਵਿੱਚ।
ਅਰਸ਼ਦੀਪ ਅੰਮ੍ਰਿਤਸਰ।
ਤੇ ਮੈਨੂੰ ਕੋਈ ਦੱਸੇ ਵੀ ਕਿਹਦੇ ਪਾਪਾ ਵਾ, ਕੋਈ ਮਾੜਾ ਦੱਸੇ, ਉਹਨੂੰ ਸਪੈਸ਼ਲ ਸਨਮਾਨਿਤ ਕਰਾਂਗੇ।
ਅਭਿਸ਼ੇਕ।
ਅਭਿਸ਼ੇਕ। ਵਾਹ ਜੀ ਵਾਹ, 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 ਤਾੜੀਆਂ ਕਰੋ। ਸਜਾਈਏ, ਉਹੋ ਜਿਹਾ ਨਾਮ ਬਣਾਓ।
ਮੇਰਾ ਰਾਣੇ ਨੇ 30 ਸਾਲ ਪੁਰਾਣਾ।
ਸਾਡਾ ਫੈਮਿਲੀ ਰਿਸ਼ਤੇ ਆ। ਅਭਿਸ਼ੇਕ ਸ਼ਰਮਾ ਵੀ ਆਪਣਾ ਆਏਗਾ, ਹੁਣ ਗੁਜਰਾਤ ਆ। ਜਦੋਂ ਆਪਣਾ ਬੱਚਿਆਂ ਦਾ ਜਿਮ ਵੀ ਆਪਾਂ ਮਹੂਰਤ ਕਰਨਾ, ਭਾਵੇਂ ਅਸੀਂ ਮਹੂਰਤ ਕਰੀਏ ਨਾ ਕਰੀਏ, ਪਰ ਬੱਚਿਆਂ ਦੀ ਇੱਕ ਉਮੀਦ ਹੈਗੀ ਆ ਕਿ ਜਦੋਂ ਵੀ ਆਪਾਂ ਵਰਲਡ ਦੇ ਵਿੱਚ ਬੱਚਿਆਂ ਦਾ ਜਿਮ ਖੋਲ੍ਹਣ ਜਾ ਰਹੇ ਆ, ਉਹ ਕਹਿੰਦੇ ਅਸੀਂ ਤਾਂ ਹੀ ਇੱਥੇ ਲਾਉਣੀ ਆ ਜੇ ਅਭਿਸ਼ੇਕ ਸ਼ਰਮਾ ਮਹੂਰਤ ਕਰੇਗਾ। ਤੁਸੀਂ ਵਾਅਦਾ ਕਰਕੇ ਜਾਓ ਕਿ ਅਭਿਸ਼ੇਕ ਸ਼ਰਮਾ ਆਊਗਾ ਤੇ ਫਿਰ ਮਹੂਰਤ ਕਰਾਂਗੇ, ਤੇ ਵਾਅਦਾ ਕਰ ਦਿਓ ਅੱਜ।
ਪਹਿਲਾਂ ਤਾਂ ਮੈਂ ਇੱਥੇ ਆਏ ਹੋਏ ਸਾਰੇ ਜਿੰਨੇ ਵੀ ਮੇਰੇ ਛੋਟੇ ਵੀਰ ਭਲਵਾਨ, ਬਾਡੀ ਬਿਲਡਰ ਇੰਨੀ ਮਿਹਨਤ ਕਰ ਰਹੇ ਆ, ਮੈਂ ਉਹਨਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਦਾ ਔਰ ਮੈਂ ਬੜਾ ਖੁਸ਼ ਹੋ ਰਿਹਾ ਇੰਨਾ ਸਪੋਰਟਸ ਦਾ ਪਿਆਰ ਦੇਖ ਕੇ ਕਿ ਸਾਡੇ ਸਾਰੇ ਮੁੰਡੇ ਨੌਜਵਾਨ ਇਸ ਚੀਜ਼ ਨੂੰ ਲੈ ਕੇ ਚੱਲ ਰਹੇ ਨੇ। ਇਹ ਬੜੀ ਖੁਸ਼ੀ ਦਾ ਦਿਨ ਹੈ ਔਰ ਬਹੁਤ ਵਧੀਆ ਤੁਸੀਂ ਕੰਮ ਕਰਦੇ ਪਏ ਹੋ। ਜਿਹੜਾ ਆਉਣ ਵਾਲਾ ਸਮਾਂ ਜਿਹੜਾ ਲੋਕਾਂ ਨੂੰ ਨਸ਼ਿਆਂ 'ਚ ਲੈ ਕੇ ਜਾਂਦਾ ਪਿਆ, ਉਹ ਬਹੁਤ ਮਾੜੀ ਗੱਲ ਹੈ। ਔਰ ਤੁਸੀਂ ਸਾਰੇ ਭਲਵਾਨ ਰਲ ਕੇ ਇਸ ਚੀਜ਼ ਨੂੰ ਪਰਾਂ ਕਰੋ ਔਰ ਆਪਣੀ ਸਿਹਤ ਦਾ ਖਿਆਲ ਕਰੋ ਔਰ ਸਾਰਿਆਂ ਨੂੰ ਸਪੋਰਟਸ ਵੱਲ ਧਿਆਨ ਦਿਓ। ਔਰ ਦੂਸਰੀ ਗੱਲ, ਜਿਹੜੇ ਮੇਰੀ ਰਾਣੇ ਦੇ ਨਾਲ ਮੇਰੀ ਮਿੱਤਰਤਾ ਹੈ, ਮੇਰਾ ਛੋਟਾ ਵੀਰ ਆ, ਇਹਨੇ ਬੜਾ ਪਿਆਰ ਕੀਤਾ, ਇਹਨੇ ਅਭਿਸ਼ੇਕ ਦਾ ਵੀ ਬਹੁਤ ਪਿਆਰ ਕੀਤਾ, ਅਕਸਰ ਮੇਰੇ ਨਾਲ ਹੀ ਰਹਿੰਦੇ ਸੀ ਔਰ ਅਸੀਂ ਇੰਟਰਨੈਸ਼ਨਲ ਲੈਵਲ ਤੇ ਵੀ ਗਏ ਹਾਂ। ਰਾਣਾ ਮੇਰੇ ਨਾਲ।
ਗਿਆ ਔਰ ਆਪਾਂ ਬਹੁਤ ਹੀ ਜ਼ਿਆਦਾ ਇੰਜੋਏ ਕੀਤਾ। ਇਹ ਸ਼ੁਰੂ ਤੋਂ ਹੀ ਸਪੋਰਟਸ ਦੇ ਨਾਲ ਜੁੜਿਆ ਹੈ ਔਰ ਮੈਂ ਇਹਨਾਂ ਨੂੰ ਅਕਸਰ ਵਧਾਈ ਦਿੰਦਾ ਕਿ ਅੱਜ ਜਿੰਨੇ ਅੱਜ ਮੁੰਡੇ ਸਾਰੇ ਇੱਥੇ ਕੰਪੀਟੀਸ਼ਨ ਲੈਵਲ ਆਏ ਆ ਔਰ ਇਹ ਵਧਾਈ ਦੇ ਪਾਤਰ ਨੇ। ਔਰ ਮੈਂ ਬਹੁਤ ਉਮੀਦ ਕਰਦਾ ਕਿ ਤੁਹਾਡੇ ਵਿੱਚ ਵਰਲਡ ਲੈਵਲ ਤੇ ਮੁੰਡੇ ਜਾਣ ਔਰ ਅੱਗੇ ਆਪਣਾ ਜੀਵਨ ਬਣਾਉਣ। ਕੈਨੇਡਾ ਜਿਹੜੀ ਹੋ ਰਹੀ ਆ, ਮੈਨੂੰ ਇਹਨਾਂ ਨੇ ਦੱਸਿਆ, ਉਹਦੇ ਵਿੱਚ ਪਾਰਟਿਸਿਪੇਟ ਕਰਨ। ਔਰ ਮੈਂ ਹੁਣੇ ਆਸਟ੍ਰੇਲੀਆ ਤੋਂ ਆਇਆ, ਉੱਥੇ ਵੀ ਮੁੰਡਿਆਂ ਨੂੰ ਦੇਖ ਕੇ ਬੜਾ ਖੁਸ਼ ਹੋਇਆ। ਉੱਥੇ ਤੇ ਜਿਮ ਮੁੰਡੇ ਕਰਦੇ ਆ, ਉੱਥੇ ਲੋਕਾਂ ਨੂੰ ਆਪਣੇ ਸਰੀਰ ਦੇ ਨਾਲ ਇੰਨਾ ਪਿਆਰ ਹੈ ਕਿ ਮੈਂ ਦੱਸ ਨਹੀਂ ਸਕਦਾ। ਔਰ ਇਹੋ ਹੀ ਪਿਆਰ ਤੁਹਾਡਾ ਜਿਹੜਾ ਅੱਜ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ। ਔਰ ਇਹ ਰਾਣਾ ਵਧਾਈ ਦਾ ਪਾਤਰ ਹੈ ਔਰ ਸਾਥ ਤੁਹਾਡਾ ਸਾਰਿਆਂ ਦਾ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਔਰ ਜਿਹੜੀ ਇਹਨਾਂ ਨੇ ਅਗਲਾ ਜਿਮ ਦੀ ਗੱਲ ਕੀਤੀ ਆ, ਮੈਂ ਵਾਅਦਾ ਕਰਦਾ ਕਿ ਅਭਿਸ਼ੇਕ ਸ਼ਰਮਾ ਇਹਦੇ ਜਿਮ 'ਚ ਜ਼ਰੂਰ ਆਏਗਾ।
ਤੇ ਇੱਕ
ਅਰਸ਼ਦੀਪ।
115 ਕਿਲੋ।
ਇਹਦਾ ਥੋੜਾ ਵੇਰਵਾ ਜਿਹੜਾ ਵਾ।
ਇਹ ਜਿਹੜੀ ਚੈਂਪੀਅਨਸ਼ਿਪ ਆ ਸਾਡੀ ਪਾਵਰ ਲਿਫਟਿੰਗ ਜਿਹੜੀ PIA ਵੱਲੋਂ ਕਰਾਈ ਗਈ ਆ, ਉਹਦੇ ਵਿੱਚੋਂ ਆਪਾਂ ਸਾਰਾ ਪੰਜਾਬ ਦਾ ਆਰਗੇਨਾਈਜ਼ ਕੀਤਾ ਵਾ। ਇਹ ਜਿਹੜੀ ਟੀਮ ਆ ਇੱਥੋਂ ਸਿਲੈਕਟ ਹੋ ਕੇ ਫਿਰ ਜਿਹੜੀ ਨੈਸ਼ਨਲ ਹਰਿਆਣੇ ਵਿੱਚ ਹੋ ਰਹੀ ਆ ਜਨਵਰੀ ਦੇ ਪਹਿਲੇ ਹਫਤੇ ਦੇ ਵਿੱਚ, ਇੱਥੋਂ ਸਿਲੈਕਟ ਟੀਮ ਹੋ ਕੇ ਫਿਰ ਜਾਏਗੀ ਹਰਿਆਣੇ, ਯਾਨੀ ਕਿ ਜਿਹੜੀ ਨੈਸ਼ਨਲ ਹੋ ਰਹੀ ਆ। ਫਿਰ ਉਸ ਤੋਂ ਬਾਅਦ ਏਸ਼ੀਆ ਚੈਂਪੀਅਨਸ਼ਿਪ ਹੁੰਦੀਆਂ, ਕਾਮਨਵੈਲਥ ਕੈਨੇਡਾ ਹੋ ਰਹੀ ਆ, ਫਿਰ ਵਰਲਡ ਚੈਂਪੀਅਨਸ਼ਿਪ ਹੋ ਰਹੀ ਪੋਲੈਂਡ। ਇੱਦਾਂ ਟੀਮ ਦੀ ਸਿਲੈਕਸ਼ਨ ਹੁੰਦੀ ਆ। ਇਹਦੇ ਵਿੱਚ ਘੱਟ ਤੋਂ ਘੱਟ ਸਾਡੇ 500 ਤੋਂ ਪਲੱਸ ਜਿਹੜੇ ਬੱਚਿਆਂ ਨੇ ਪਾਰਟੀਸਪੇਟ ਕੀਤਾ। ਇਸ ਚੈਂਪੀਅਨਸ਼ਿਪ ਵਿੱਚ ਮੈਨ, ਵੂਮੈਨ, ਸਬ ਜੂਨੀਅਰ, ਜੂਨੀਅਰ ਅਤੇ ਸੀਨੀਅਰ ਅਤੇ ਮਾਸਟਰ ਸਾਰਿਆਂ ਨੇ ਭਾਗ ਲਿਆ ਵਾ। ਅਤੇ ਬਾਕੀ ਇਹ ਸਾਡੇ ਬੜੀ ਵੱਡੀ ਮੋਟੀਵੇਸ਼ਨ ਆ। ਅਭਿਸ਼ੇਕ ਦੇ ਪਾਪਾ ਸਾਡੇ ਮੇਨ ਚੀਫ ਗੈਸਟ ਜਿਹੜੇ ਸਾਡੇ ਵਿੱਚ ਪਹੁੰਚੇ ਆ, ਬਾਕੀ ਤੁਹਾਡੇ ਨਾਲ ਉਹ ਵੀ ਗੱਲਬਾਤ ਕਰਨਗੇ।
ਰਾਣੇ ਭਾਈ, ਜੇ ਗੱਲ ਪੁੱਛਣੀ ਚਾਹਾਂਗੇ, ਜਿਵੇਂ ਤੁਸੀਂ ਸਾਰੇ ਪੰਜਾਬ ਬਾਰੇ ਜ਼ਿਕਰ ਕੀਤਾ ਹੈ, ਟੋਟਲ ਇਹਦੇ 'ਚ ਪੰਜਾਬ ਦੇ ਜ਼ਿਲ੍ਹਿਆਂ ਵਾਈਜ਼ ਜਾਂ ਜਿਮ ਵਾਈਜ਼ ਤੁਸੀਂ ਮਤਲਬ ਇੱਕ ਇਨਵੀਟੇਸ਼ਨਸ ਦੇ ਜਾਂ ਓਪਨ ਮਤਲਬ ਸਾਰਾ ਚੱਲ ਰਿਹਾ ਜੀ?
ਓਪਨ ਪੰਜਾਬ ਭਾਜੀ, ਓਪਨ ਪੰਜਾਬ।
ਮਤਲਬ ਮੇਨ ਆਰਗੇਨਾਈਜ਼ਰਸ ਤੁਹਾਡੇ ਤੁਸੀਂ ਹੋ, ਰਾਣਾ ਜਿਮ ਐਜ਼ ਏ।
ਹਾਂਜੀ, ਆਰਗੇਨਾਈਜ਼ਰ ਜਿਹੜੀ ਇਹ PAY association ਹੈਗੀ ਆ, ਉਹਨਾਂ ਸਾਨੂੰ ਆਰਗੇਨਾਈਜ਼ ਬਣਾਇਆ ਵਾ, ਜਿਹਦੇ ਸਾਡੇ ਪ੍ਰਧਾਨ ਦਵਿੰਦਰ ਸਿੰਘ ਮੱਲੀ ਆ, ਅਤੇ ਅਸੀਂ ਆਰਗੇਨਾਈਜ਼ ਕੀਤਾ ਜਿਹੜੀ ਇਸ ਚੈਂਪੀਅਨਸ਼ਿਪ ਨੂੰ।
ਜਿਹੜੇ ਬੱਚਿਆਂ ਨੂੰ ਅਗਾਂਹ ਇੱਕ ਮੌਕਾ ਮਿਲਦਾ ਹੈ ਬਾਹਰ ਜਾਣ ਦਾ, ਕਈ ਵਾਰੀ ਸਰ ਦੇਖਣ ਚ ਆਉਂਦਾ ਹੈ ਵੀ ਫਾਈਨੈਂਸ਼ੀਅਲੀ ਕੰਡੀਸ਼ਨ ਸ਼ਾਇਦ ਬੱਚਿਆਂ ਦੀ ਉਹ ਨਹੀਂ ਹੁੰਦੀਆਂ, ਵੀ ਉਹਨਾਂ ਦੇ ਪੇਰੈਂਟਸ ਦੀਆਂ ਵੀ ਨਹੀਂ ਹੁੰਦੀਆਂ ਵੀ ਜਿਹੜਾ ਉਹਨਾਂ ਨੂੰ ਅਫੋਰਡ ਕਰਕੇ ਉਹ ਬਾਹਰ ਲਿਜਾ ਸਕਣ। ਕੀ ਉਸ ਦੇ ਲਈ ਵੀ ਕੋਈ ਫੰਡਿੰਗ ਦਾ ਇੰਤਜ਼ਾਮ ਕੀਤਾ ਜਾ ਸਕਦਾ ਹੈ, ਜਿਹੜੇ ਬੱਚੇ ਥੋੜ੍ਹਾ ਇੱਕ ਗਰੀਬੀ ਰੇਖਾ ਦੇ ਥੱਲੇ ਆਉਂਦੇ ਨੇ, ਇੱਕ ਮੌਕਾ ਉਹਨਾਂ ਨੂੰ ਮਿਲ ਸਕੇ?
ਵੇਖੋ ਜੀ, ਸਰਕਾਰਾਂ ਕੀ ਨਹੀਂ ਕਰ ਸਕਦੀਆਂ। ਜੇ ਆਪਾਂ ਵੋਟ ਨਹੀਂ, ਹੁਣ ਉਹ ਕਰਦੀਆਂ ਨਹੀਂ, ਅਸੀਂ ਤੇ ਵੇਖੋ ਮੈਸੇਜ ਦੇ ਸਕਦੇ ਨਾ।
ਕਰਦੀਆਂ ਨਹੀਂ ਸਰ। ਜੀ ਜੀ
ਵੇਖੋ, ਐਡਾ ਵੱਡਾ ਕੰਪੀਟੀਸ਼ਨ ਹੈ, ਮੈਂ ਕੋਈ ਵੀ ਪੋਲੀਟੀਕਲ ਬੰਦਾ ਨਹੀਂ ਬੁਲਾਇਆ, ਹੈ ਨਾ।
ਹੂੰ
ਸਾਰੇ ਇਹ ਆਪਣੇ ਭਰਾ ਵੱਡੇ, ਸਾਰੇ ਜਿੰਨੇ ਸਾਡੇ ਸਾਰੇ ਮਤਲਬ ਕਿ ਇੱਕ ਭਰਾ ਹੀ ਆਪਾਂ ਬੁਲਾਏ ਜਿਹੜੇ ਸਾਡੇ ਮੇਨ ਮੇਨ ਬੰਦੇ ਆ। ਅਤੇ ਸਰਕਾਰਾਂ ਚਾਹੁਣ ਤਾਂ ਭਾਜੀ ਕੀ ਨਹੀਂ ਕਰ ਸਕਦੀਆਂ, ਸਭ ਕੁਝ ਕਰ ਸਕਦੀਆਂ। ਹਾਂ, ਬਟ ਜੇ ਸਰਕਾਰਾਂ ਨਾ ਵੀ ਕਰਨ, ਇੱਥੋਂ ਜਿੰਨਾ ਜਿੰਨਾ ਦਾ ਗੋਲਡ ਮੈਡਲ ਆਉਂਦਾ ਵਾ, ਉਹ ਫਾਈਨੈਂਸ਼ੀਅਲੀ ਜੇ ਵੀਕ ਹੈਗੇ ਆ, ਅਤੇ ਜਿਹੜਾ ਸਾਡੀ ਟੀਮ ਹੈ ਰਾਣਾ ਰੌਕ ਜਿੰਮ ਦੀ, ਅਸੀਂ ਹੈਲਪ ਕਰਕੇ ਉਹਨਾਂ ਨੂੰ ਅੱਗੇ ਪਹੁੰਚਾਵਾਂਗੇ, ਕੋਈ ਗੱਲ ਨਹੀਂ।
ਸਰ, ਨਸ਼ਿਆਂ ਦਾ ਜਿਹੜਾ ਹੜ੍ਹ ਬੜਾ ਤੇਜ਼ੀ ਨਾਲ ਵਗ ਰਿਹਾ, ਜਿਹੜੇ ਅੱਜ ਦੇਖਿਆ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਹੀ ਆ, ਕੁਝ ਭੈਣਾਂ ਵੀ ਇੱਥੇ ਜਿਹੜੀਆਂ ਲੜਕੀਆਂ ਵੀ ਇੱਥੇ ਆ, ਉਹਨਾਂ ਬਾਰੇ ਜਿਹੜੇ ਆ ਨਸ਼ੇ 'ਚ ਜਾ ਰਹੇ, ਉਹਨਾਂ ਬਾਰੇ ਕੀ ਅਵੇਅਰ ਕਰਨਾ ਚਾਹੋਗੇ?
ਇਹ ਨਸ਼ਾ ਭਾਜੀ ਤਾਂ ਫੈਲ ਰਿਹਾ ਵਾ ਕਿ ਵੇਖੋ, ਜਿਸ ਕਿਸੇ ਬੰਦੇ ਨੇ ਮੰਨ ਲਓ ਇੱਕ ਸਪੋਰਟਸਮੈਨ ਨੇ 4-5 ਸਾਲ ਮਿਹਨਤ ਕੀਤੀ ਆ, ਉਹਨੇ ਡਾਈਟ ਵੀ ਖਾਧੀ ਆ, ਘਰ ਵੀ ਖਾਧਾ ਵਾ, ਉਹਨੂੰ ਕੋਈ ਜੋਬ ਨਹੀਂ, ਕੋਈ ਫੈਸਿਲਿਟੀ ਨਹੀਂ ਮਿਲਦੀ। ਹੁਣ ਹਰਿਆਣਾ ਗੌਰਮੈਂਟ ਵੇਖੋ ਕਿੰਨਾ ਕਰਦੀ ਆ, ਇਹ ਹਰਿਆਣੇ ਦੇ ਭਲਵਾਨ ਦਿੱਲੀ ਦੇ ਕਿੰਨੇ ਤਕੜੇ ਆ। ਅਤੇ ਜੇ ਕਿਸੇ ਬੰਦੇ ਨੂੰ ਕੱਲ੍ਹ ਨੂੰ ਮਿਹਨਤ ਕਰਕੇ ਕੋਈ ਕੱਲ੍ਹ ਨੂੰ ਅਹੁਦਾ ਮਿਲੇ ਜਾਂ ਕੋਈ ਨੌਕਰੀ ਮਿਲੇ ਜਾਂ ਕਿਤੇ ਬਾਹਰ ਦਾ ਟੂਰ ਲੱਗੇ, ਤਾਂ ਉਹ ਬੰਦਾ ਨਸ਼ੇ ਕਰਦਾ ਹੀ ਨਹੀਂ ਆ। ਸਾਡੇ ਭਲਵਾਨ ਵੀ ਕਈ ਕਈ ਮੁੰਡੇ ਇੱਦਾਂ ਅੱਕ ਜਾਂਦੇ ਆ ਅਤੇ ਮੁੜ ਕੇ ਉਹ ਨਸ਼ਿਆਂ ਦੇ ਵਿੱਚ ਪੈ ਜਾਂਦੇ ਆ। ਮੇਨ ਸਾਡਾ ਜਿਹੜਾ ਸਾਰਾ ਉਹ ਮੇਨ ਸਰਕਾਰ 'ਤੇ ਜਾਂਦਾ ਵੀ ਸਰਕਾਰਾਂ ਦਾ ਸਾਥ ਹੋਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ।
ਹੋਲੀ ਸਿਟੀ ਤੁਸੀਂ ਸਾਰਿਆਂ ਨੇ ਜਾਣਦੇ ਹੋਵੋਗੇ, ਉਹਦੇ ਬਿਲਕੁਲ ਗੇਟ ਦੇ ਨਾਲ ਅਸੀਂ ਆਪਣੀ ਕ੍ਰਿਕਟ ਅਕੈਡਮੀ ਖੋਲ੍ਹੀ ਹੈ। ਕੋਈ ਵੀ ਬੱਚਾ ਆਉਣਾ ਚਾਹਵੇ ਆ ਸਕਦਾ ਹੈ ਔਰ ਅਸੀਂ ਉੱਥੇ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਅੰਮ੍ਰਿਤਸਰ ਦੇ ਬੱਚੇ, ਅਭਿਸ਼ੇਕ ਨਿਕਲਿਆ, ਇਹਦੇ ਨਾਲ ਹੋਰ 10 ਪਲੇਅਰ ਹੋਰ ਅੱਗੇ ਨਿਕਲਣ, ਹਰ ਗੇਮ 'ਚੋਂ ਨਿਕਲਣ। ਮੈਂ ਅਕਸਰ ਹਰ ਗੇਮ ਦੇ ਵਿੱਚ ਜਾਂਦਾ, ਮੈਨੂੰ ਬਹੁਤ ਖੁਸ਼ੀ ਹੁੰਦੀ। ਮੈਨੂੰ ਕ੍ਰਿਕਟ ਨਾਲ ਇਕੱਲਾ ਪਿਆਰ ਨਹੀਂ ਗਾ, ਮੈਨੂੰ ਸਾਰੀਆਂ ਗੇਮਾਂ ਨਾਲ ਬਹੁਤ ਪਿਆਰ ਹੈ। ਮੈਂ ਹਾਕੀ 'ਚ ਵੀ ਜਾਂਦਾ, ਕਬੱਡੀ 'ਚ ਵੀ ਜਾਂਦਾ, ਬਾਡੀ ਬਿਲਡਿੰਗ ਵਾਲਿਆਂ 'ਚ ਵੀ ਜਾਂਦਾ, ਹਾਂ, ਗੋਲਬਾ ਅਖਾੜੇ 'ਤੇ ਵੀ ਜਾਂਦਾ ਭਲਵਾਨਾਂ ਕੋਲ, ਔਰ ਉਹਨਾਂ ਨੂੰ ਸਪੋਰਟਸਮੈਨਾਂ ਨੂੰ ਮਿਲ ਕੇ ਮੇਰਾ ਦਿਲ ਹੀ ਬੜਾ ਖੁਸ਼ ਹੁੰਦਾ। ਔਰ ਪਰਮਾਤਮਾ ਅੱਗੇ ਮੈਂ ਇਹ ਅਰਦਾਸ ਕਰੂੰਗਾ ਵੀ ਸਾਰੇ ਆਪਣੇ ਆਪਣੇ ਬੱਚਿਆਂ ਨੂੰ ਹਰ ਸਪੋਰਟਸ 'ਚ ਪਾਓ, ਜਿਹਦੇ 'ਚ ਖੇਡਣਾ ਚਾਹੁੰਦੇ ਹੋ ਉਹ 'ਚ ਜ਼ਰੂਰ ਕਰ ਲਓ।
ਸਰ, ਜਿਸ ਤਰ੍ਹਾਂ ਕਿ ਦੇਖਣ ਚ ਆਉਂਦਾ, ਜਿੰਨਾ ਸਟੇਟਸ ਜਾਂ ਪੈਸਾ ਕ੍ਰਿਕਟ 'ਚ ਹੈ, ਹੋਰ ਕਿਸੇ ਸਪੋਰਟਸ ਨਹੀਂ ਹੈਗਾ। ਸ਼ਾਇਦ ਸਰਕਾਰਾਂ ਜਾਂ ਵੀਵਰਸ ਵੀ ਜਿਹੜੇ ਸ਼ਾਇਦ ਮੋਬਾਈਲ ਜਾਂ ਟੀਵੀ ਤੇ ਦੇਖਦੇ ਉਹ ਜ਼ਿਆਦਾ ਨਹੀਂ ਦਿਸਦੇ। ਇਹ ਕਰੇਜ਼ ਤੇ ਵੀ ਡਿਪੈਂਡ ਕਰਦਾ ਹੈ, ਕਿਉਂਕਿ ਬੱਚਾ ਤਾਂ ਸਟਾਰਟਿੰਗ ਤੇ ਮੋਟੀਵੇਸ਼ਨਸ ਤਾਂ ਲੈਂਦਾ ਹੀ ਲੈਂਦਾ ਸਰ, ਬਟ ਇਨ the sense ਇਹ ਹੈ ਵੀ ਕਈ ਉਹ ਕ੍ਰਿਕਟ ਦੇ ਪਰਛਾਈ ਦੇ ਵਿੱਚ, ਜਿਵੇਂ ਸਾਡੀ ਹਾਕੀ ਹੈ ਜਾਂ ਫੁੱਟਬਾਲ ਹੈ ਜਾਂ ਇੱਕ ਜਿਮਨਾਸਟਿਕ ਹੈ, ਤੁਸੀਂ ਤਾਂ ਸਭ ਨੂੰ ਪ੍ਰਮੋਟ ਕਰ ਰਹੇ ਹੋ, ਪਬਲਿਕ ਨੂੰ ਵੀ ਆਪਣੀ ਥੋੜ੍ਹੀ ਜਿਹੀ ਮੈਂਟੈਲਿਟੀ ਚੇਂਜ ਕਰਨੀ।
ਹਾਂਜੀ।
ਸਰਕਾਰਾਂ ਤਾਂ ਕਰੋੜਾਂ ਰੁਪਏ ਦੇ ਇਨਾਮ ਦੇ ਦਿੰਦੀਆਂ ਜਿਹੜੇ ਕ੍ਰਿਕਟਰਸ ਨੂੰ, ਫਿਰ ਐਡਸ ਮਿਲਦੀਆਂ ਨੇ, ਲੱਖਾਂ ਕਰੋੜਾਂ ਪਤੀ ਹੋ ਜਾਂਦੇ ਨੇ। ਬਟ ਇਨ the sense ਇਹ ਵੀ ਇਹਦਾ ਕਰੇਜ਼ ਸਿਰਫ ਕ੍ਰਿਕਟ ਦਾ ਹੀ ਜ਼ਿਆਦਾ ਹੈ। ਬਾਕੀ ਸਪੋਰਟਸ ਨੂੰ ਇੱਕ ਤੁਹਾਡੇ ਵਰਗੇ ਬੁੱਧੀਜੀਵੀ ਜਾਂ ਰਾਣੇ ਭਾਜੀ ਵਰਗੇ ਇਨੀਸ਼ੀਏਟਿਵ ਲੈ ਕੇ ਅੱਗੇ ਆ ਸਕਦੇ ਆ ਕਿ ਪਬਲਿਕ ਨੂੰ ਨਾਲ ਜੋੜਨਾ ਜ਼ਰੂਰੀ ਹੈ, ਕਿਉਂਕਿ ਸਪੋਰਟਸ ਨਾਲ ਤੁਸੀਂ ਸਮਝਦੇ ਹੋ ਬੱਚੇ ਦਾ ਫਿਊਚਰ ਬਣਦਾ, ਡਿਸਪਲਿਨ ਬਣਦਾ ਹੈ ਤੇ ਸ਼ਾਇਦ ਜੌਬ ਲੱਗ ਕੇ ਉਹਦੀ ਜ਼ਿੰਦਗੀ ਵੀ ਬਣਦੀ ਹੈ। ਕਿ ਉਹਦੇ ਮੁਤਲਕ ਵੀ ਕੋਈ ਇੱਕ ਸਮਝ ਸਕਦੇ ਆ ਵੀ ਇੱਕ ਜੁਆਇੰਟ ਇੱਕ ਇਹੋ ਜਿਹੀ ਕਮੇਟੀ ਬਣੇ ਜਾਂ ਕੋਈ ਇਹੋ ਜਿਹੇ ਆਰਗੇਨਾਈਜੇਸ਼ਨਸ ਕ੍ਰੀਏਟ ਹੋਣ ਵੀ ਹਰ ਇੱਕ ਸਪੋਰਟਸ ਨੂੰ ਸਰਕਾਰ ਵੱਲੋਂ ਬੈਨੀਫਿਟ ਬਰਾਬਰ ਦੇ ਦਵਾਏ ਜਾਣ।
ਨਹੀਂ, ਉਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਲੇਕਿਨ ਸਟਾਰਟ ਤਾਂ ਆਪਾਂ ਨੂੰ ਨਾ ਸਕੂਲਾਂ 'ਚ ਸਟਾਰਟ ਕਰਨਾ ਪਏਗਾ ਕਿ ਜਿੰਨੇ ਵੀ ਸਕੂਲ ਵਾਲੇ ਉਹਨਾਂ ਨੂੰ ਪਹਿਲ ਕਰਨੀ ਪਏਗੀ ਕਿ ਉਹ ਆਲ ਸਪੋਰਟਸ ਬੱਚਿਆਂ ਨੂੰ ਲੈ ਕੇ ਜਾਣ। ਉਹ ਬੱਚੇ ਸਾਡੇ ਯੂਥ ਸਕੂਲਾਂ 'ਚ ਪੜ੍ਹਦਾ ਅਤੇ ਸਕੂਲਾਂ ਤੋਂ ਜਦੋਂ ਸਟਾਰਟ ਹੋਏਗੀ ਨਾ ਹਰ ਗੇਮ, ਤਾਂ ਬੱਚਾ ਆਏਗਾ ਹੀ ਆਏਗਾ। ਲੇਕਿਨ ਸੈਕਿੰਡ ਹੈ ਕਿ ਤੁਸੀਂ ਅੰਮ੍ਰਿਤਸਰ ਦੇ ਮੈਨੂੰ DC ਸਾਹਿਬ ਵੀ ਮਿਲੇ ਸੀ, ਮੈਂ ਉਹਨਾਂ ਨੂੰ ਵੀ ਮਿਲਿਆ ਸੀ। ਉਹਨਾਂ ਦੇ ਮਨ 'ਚ ਵੀ ਖੁਆਇਸ਼ ਇਹ ਵੀ ਇੱਥੇ ਸਪੋਰਟਸ ਨੂੰ ਜ਼ਿਆਦਾ ਅਹਿਮੀਅਤ ਦਿੱਤੀ ਜਾਵੇ, ਚਾਹੇ ਕਿਸੇ ਵੀ ਗੇਮ ਦਾ ਹੋਵੇ। ਅਸੀਂ ਤਾਂ ਚਾਹੁੰਦੇ ਹਾਂ ਵੀ ਹਰ ਆਲ ਗੇਮ 'ਚ ਬੱਚੇ ਆਉਣ, ਅੱਗੇ ਵਧਣ ਅਤੇ ਸਰਕਾਰਾਂ ਫੰਡ ਵੀ ਦੇਣਗੀਆਂ, ਮਿਲਣਗੇ ਵੀ। ਔਰ ਸਪੋਰਟਸ ਦੇ ਨਾਲ ਪਿਆਰ ਕਰੋ, ਸਾਡਾ ਤਾਂ ਇਹੋ ਹੀ ਹੈ ਸਾਰਿਆਂ ਨਾਲ।
Thank you.
January Australia, New Zealand, Canada, Japan world championship India team ਦਾ ਕੋਚ ਬਣ ਕੇ ਗਿਆ ਸੀ USA ਅਤੇ 17 ਵਾਰੀ ਨੈਸ਼ਨਲ ਚੈਂਪੀਅਨ ਆ। ਅਤੇ ਰਾਣੇ ਭਾਈ ਨੂੰ ਬਹੁਤ ਬਹੁਤ ਮੁਬਾਰਕਾਂ, ਕੰਪੀਟੀਸ਼ਨ ਇੱਥੇ ਵਧੀਆ ਕਰਵਾਇਆ ਇਹਨਾਂ ਨੇ। ਮੈਂ ਧੰਨਵਾਦ ਕਰਦਾ ਰਾਣੇ ਭਾਈ ਦਾ, ਇਹ ਮੇਰੇ ਵੱਡੇ ਭਰਾ ਹੈ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ?
ਯੂਥ ਨੂੰ ਇਹੀ ਮੈਂ ਨਸ਼ੇ ਤੋਂ ਰਹਿਤ ਰਹਿਣਾ ਚਾਹੀਦਾ, ਨਸ਼ਾ ਨਹੀਂ ਕੋਈ ਕਰਨਾ ਚਾਹੀਦਾ, ਆਪਣੇ ਸਿਹਤ ਵੱਲ ਖਿਆਲ ਰੱਖਣਾ ਚਾਹੀਦਾ। ਠੀਕ ਹੈ।
ਰਾਣਾ ਜੀ, ਜਿਹੜੇ ਬੱਚਿਆਂ ਨੂੰ, ਨੌਜਵਾਨਾਂ ਨੂੰ ਪ੍ਰਮੋਟ ਕਰ ਰਹੇ ਨੇ, ਬੜਾ ਇੱਕ ਸੰਘਰਸ਼ ਹੁੰਦਾ, ਬੜਾ ਇੱਕ ਵੱਡਾ ਉਪਰਾਲਾ ਹੁੰਦਾ ਵਾ।
ਹਾਂਜੀ। ਹਾਂਜੀ।
ਇਹਨਾਂ ਦੇ ਉਪਰਾਲੇ ਵਾਸਤੇ ਕੀ ਕਹਿਣਾ ਚਾਹੋਗੇ?
ਉਪਰਾਲੇ ਬਹੁਤ ਵਧੀਆ ਕੰਮ ਕਰਦੇ ਭਾਜੀ, ਅੱਗੇ ਸਾਰਿਆਂ ਨੂੰ ਮੋਟੀਵੇਸ਼ਨ ਕਰਦੇ ਆ ਜਿੰਮ ਦੇ ਵਿੱਚ ਸਾਰਾ। ਅਗਾਂਹ ਵੀ ਉਹਨਾਂ ਬੱਚੇ ਲਾਏ, ਅਗਾਂਹ ਵੀ ਹੁਣ ਜਿੱਦਾਂ ਆਪਾਂ ਇੱਥੋਂ ਸਿਲੈਕਸ਼ਨ ਹੋਊਗੀ, ਜਿਹੜੇ ਵਧੀਆ ਬੱਚੇ ਹੋਣਗੇ ਉਹਨੂੰ ਗੋਆ ਲੈ ਕੇ ਜਾਵਾਂਗੇ। ਫਿਰ ਉਸ ਤੋਂ ਬਾਹਰ ਜਿਹੜੇ ਬਾਹਰ ਹਰਿਆਣੇ ਹੋ ਰਹੀ ਆ ਅਤੇ ਫਰੀਦਾਬਾਦ, ਫਿਰ ਉਸ ਤੋਂ ਬਾਅਦ ਕਿਤੇ ਅਗਾਂਹ ਇੰਟਰਨੈਸ਼ਨਲ ਹੋਣਗੇ, ਉੱਥੇ ਵੀ ਦੇਖਾਂਗੇ ਸਾਰੇ ਬੱਚੇ ਲੈ ਕੇ।
ਹਰਿਆਣੇ ਹੋ ਰਹੀ ਹੈ, ਹਰਿਆਣੇ।
ਠੀਕ।